ਨਮਸਕਾਰ, ਅੱਜ ਦੇ ਇਸ ਵਿਸ਼ੇਸ਼ ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ। ਇਹ ਰਾਸ਼ੀ ਫਲ ਤੁਹਾਡੀ ਚੰਦਰ ਰਾਸ਼ੀ ਅਤੇ ਕੁੰਡਲੀ ਵਿੱਚ ਮੌਜੂਦ ਸ਼ੁੱਕਰ ਗ੍ਰਹਿ ਦੀ ਸਥਿਤੀ ਨੂੰ ਧਿਆਨ ਵਿੱਚ ਰੱਖ ਕੇ ਤਿਆਰ ਕੀਤਾ ਗਿਆ ਹੈ। ਸ਼ੁੱਕਰ ਗ੍ਰਹਿ ਪ੍ਰੇਮ, ਆਕਰਸ਼ਣ ਅਤੇ ਰਿਸ਼ਤਿਆਂ ਦੀ ਗੁਣਵੱਤਾ ਦਾ ਪ੍ਰਤੀਕ ਹੈ। ਜਦੋਂ ਇਹ ਗ੍ਰਹਿ ਮਜ਼ਬੂਤ ਸਥਿਤੀ ਵਿੱਚ ਹੁੰਦਾ ਹੈ ਤਾਂ ਰਿਸ਼ਤਿਆਂ ਵਿੱਚ ਪਿਆਰ ਵੱਧਦਾ ਹੈ, ਪਰ ਜੇ ਸ਼ੁੱਕਰ ਕਮਜ਼ੋਰ ਹੋਵੇ ਤਾਂ ਭਾਵਨਾਵਾਂ ਅਸਥਿਰ ਹੋ ਸਕਦੀਆਂ ਹਨ। ਛੋਟੀ ਗੱਲਾਂ ਤੇ ਤਣਾਅ ਵੱਧ ਸਕਦਾ ਹੈ ਅਤੇ ਰਿਸ਼ਤਿਆਂ ਵਿੱਚ ਦੂਰੀ ਆ ਸਕਦੀ ਹੈ। ਇਸ ਪ੍ਰੋਗਰਾਮ ਦਾ ਉਦੇਸ਼ ਤੁਹਾਨੂੰ ਦਿਨ ਦੀਆਂ ਸੰਭਾਵਿਤ ਸਥਿਤੀਆਂ ਬਾਰੇ ਜਾਣਕਾਰੀ ਦੇਣਾ ਹੈ। ਆਓ ਮਿਲ ਕੇ ਜਾਣਦੇ ਹਾਂ ਕਿ ਅੱਜ ਦਾ ਰਾਸ਼ੀਫਲ ਤੁਹਾਡੇ ਜੀਵਨ ਲਈ ਕਿਹੜੇ ਸੰਕੇਤ ਲਿਆਇਆ ਹੈ। ਮੇਸ਼ ਰਾਸ਼ੀ, ਅੱਜ ਭਾਵਨਾਵਾਂ ਥੋੜੀਆਂ ਭਾਰੀ ਰਹਿ ਸਕਦੀਆਂ ਹਨ, ਜਿਸ ਨਾਲ ਮਨ ਬੇਚੈਨ ਹੋ ਸਕਦਾ ਹੈ। ਯਾਦ ਰੱਖੋ ਕਿ ਪਿਆਰ ਵਿੱਚ ਦਬਾਅ, ਜ਼ਬਰਦਸਤੀ ਜਾਂ ਭਾਵਨਾਤਮਕ ਬਲੈਕਮੇਲ ਦੀ ਕੋਈ ਜਗ੍ਹਾ ਨਹੀਂ ਹੁੰਦੀ। ਆਪਣੇ ਸਾਥੀ ਨਾਲ ਦਿਲ ਦੀ ਗੱਲ ਇਮਾਨਦਾਰੀ ਨਾਲ ਕਰੋ ਅਤੇ ਕਿਸੇ ਵੀ ਮਨੋਵਿਗਿਆਨਕ ਖੇਡ ਤੋਂ ਬਚੋ। ਸੱਚੀ ਗੱਲਬਾਤ ਹੀ ਅੱਜ ਰਿਸ਼ਤੇ ਨੂੰ ਸੰਭਾਲ ਸਕਦੀ ਹੈ। ਵ੍ਰਿਸ਼ ਰਾਸ਼ੀ, ਅੱਜ ਰਿਸ਼ਤੇ ਵਿੱਚ ਕੁਝ ਗਲਤਫਹਿਮੀਆਂ ਤਣਾਅ ਦਾ ਕਾਰਨ ਬਣ ਸਕਦੀਆਂ ਹਨ। ਤੁਹਾਡੇ ਸਾਥੀ ਨੂੰ ਲੱਗ ਸਕਦਾ ਹੈ ਕਿ ਤੁਸੀਂ ਅਜੇ ਵੀ ਅਤੀਤ ਨਾਲ ਜੁੜੇ ਹੋਏ ਹੋ, ਜਦਕਿ ਸੱਚਾਈ ਕੁਝ ਹੋਰ ਹੀ ਹੈ। ਬਿਹਤਰ ਹੋਵੇਗਾ ਕਿ ਸ਼ਾਂਤੀ ਅਤੇ ਧੀਰਜ ਨਾਲ ਉਹਨਾਂ ਨੂੰ ਭਰੋਸਾ ਦਿਵਾਓ। ਸਾਫ਼ ਸੰਵਾਦ ਨਾਲ ਹਾਲਾਤ ਸੁਧਰ ਸਕਦੇ ਹਨ। ਮਿਥੁਨ ਰਾਸ਼ੀ, ਅੱਜ ਰਿਸ਼ਤੇ ਵਿੱਚ ਹਲਕਾ ਉਤਾਰ ਚੜ੍ਹਾਅ ਦੇਖਣ ਨੂੰ ਮਿਲ ਸਕਦਾ ਹੈ। ਸੰਭਵ ਹੈ ਕਿ ਕਿਸੇ ਕਾਰਨਵਸ਼ ਗੱਲਬਾਤ ਨਾ ਹੋ ਪਾਏ, ਜਿਸ ਨਾਲ ਚਿੜਚਿੜਾਪਣ ਜਾਂ ਬੇਚੈਨੀ ਵਧੇ। ਇਸ ਗੁੱਸੇ ਨੂੰ ਆਪਣੇ ਉੱਤੇ ਜਾਂ ਆਪਣੀਆਂ ਆਦਤਾਂ ਤੇ ਨਾ ਕੱਢੋ। ਇਹ ਸਮਾਂ ਅਸਥਾਈ ਹੈ, ਜਲਦੀ ਹੀ ਸਥਿਤੀ ਸਧਾਰਨ ਹੋ ਜਾਵੇਗੀ। ਕਰਕ ਰਾਸ਼ੀ, ਤੁਸੀਂ ਦੋਵੇਂ ਇੱਕ ਦੂਜੇ ਲਈ ਗਹਿਰੀਆਂ ਭਾਵਨਾਵਾਂ ਰੱਖਦੇ ਹੋ, ਪਰ ਮਿਲਣ ਵਿੱਚ ਵਾਰ-ਵਾਰ ਕੋਈ ਨਾ ਕੋਈ ਰੁਕਾਵਟ ਆ ਜਾਂਦੀ ਹੈ। ਇਸ ਨਾਲ ਨਿਰਾਸ਼ ਹੋਣ ਦੀ ਲੋੜ ਨਹੀਂ ਹੈ। ਥੋੜਾ ਸਬਰ ਰੱਖੋ ਅਤੇ ਫਿਲਹਾਲ ਵੀਡੀਓ ਕਾਲ ਜਾਂ ਮੈਸੇਜ ਰਾਹੀਂ ਆਪਣੇ ਦਿਲ ਦੀਆਂ ਗੱਲਾਂ ਸਾਂਝੀਆਂ ਕਰੋ। ਸਿੰਘ ਰਾਸ਼ੀ, ਤੁਸੀਂ ਆਪਣੇ ਰਿਸ਼ਤੇ ਨੂੰ ਲੈ ਕੇ ਕਾਫੀ ਆਸ਼ਵਸਤ ਹੋ, ਪਰ ਅੱਜ ਕੋਈ ਘਟਨਾ ਤੁਹਾਡੇ ਭਰੋਸੇ ਨੂੰ ਥੋੜਾ ਹਿਲਾ ਸਕਦੀ ਹੈ। ਜਲਦਬਾਜ਼ੀ ਵਿੱਚ ਕਿਸੇ ਨਤੀਜੇ ਤੇ ਨਾ ਪਹੁੰਚੋ। ਸੱਚਾਈ ਸਾਹਮਣੇ ਆਉਣ ਦਿਓ, ਕਿਉਂਕਿ ਸੱਚ ਸਾਹਮਣੇ ਆਉਂਦੇ ਹੀ ਭਰਮ ਆਪਣੇ ਆਪ ਦੂਰ ਹੋ ਜਾਵੇਗਾ। ਕੰਨਿਆ ਰਾਸ਼ੀ, ਅੱਜ ਦਾ ਦਿਨ ਰਿਸ਼ਤੇ ਵਿੱਚ ਸਮਝਦਾਰੀ ਅਤੇ ਪਿਆਰ ਵਧਾਉਣ ਵਾਲਾ ਹੈ। ਪੁਰਾਣੀਆਂ ਗਲਤਫਹਿਮੀਆਂ ਨੂੰ ਦੂਰ ਕਰਨ ਦਾ ਇਹ ਬਿਹਤਰੀਨ ਮੌਕਾ ਹੈ। ਤੁਸੀਂ ਦੋਵੇਂ ਇੱਕ ਦੂਜੇ ਦੇ ਸੁਪਨਿਆਂ ਅਤੇ ਭਵਿੱਖ ਦੀਆਂ ਯੋਜਨਾਵਾਂ ਨੂੰ ਸਾਂਝਾ ਕਰ ਸਕਦੇ ਹੋ, ਜਿਸ ਨਾਲ ਰਿਸ਼ਤੇ ਦੀ ਨੀਂਹ ਹੋਰ ਮਜ਼ਬੂਤ ਹੋਵੇਗੀ। ਤੁਲਾ ਰਾਸ਼ੀ, ਅੱਜ ਥੋੜੀ ਸਤਰਕਤਾ ਜ਼ਰੂਰੀ ਹੈ। ਕੋਈ ਤੀਜਾ ਵਿਅਕਤੀ ਤੁਹਾਡੇ ਅਤੇ ਤੁਹਾਡੇ ਸਾਥੀ ਦੇ ਵਿਚਕਾਰ ਗਲਤਫਹਿਮੀ ਪੈਦਾ ਕਰਨ ਦੀ ਕੋਸ਼ਿਸ਼ ਕਰ ਸਕਦਾ ਹੈ। ਅਜਿਹੇ ਵਿੱਚ ਆਪਸੀ ਭਰੋਸਾ ਬਣਾਈ ਰੱਖੋ ਅਤੇ ਮਿਲ ਕੇ ਸਮਝਦਾਰੀ ਨਾਲ ਹਾਲਾਤ ਨੂੰ ਸੰਭਾਲੋ। ਖੁੱਲ੍ਹ ਕੇ ਗੱਲ ਕਰਨਾ ਸਭ ਤੋਂ ਵਧੀਆ ਉਪਾਅ ਰਹੇਗਾ। ਵ੍ਰਿਸ਼ਚਿਕ ਰਾਸ਼ੀ, ਅੱਜ ਦਿਲ ਵਿੱਚ ਛੁਪੀਆਂ ਸਾਰੀਆਂ ਗੱਲਾਂ ਖੁੱਲ੍ਹ ਕੇ ਕਹਿ ਦੇਣ ਦਾ ਦਿਨ ਹੈ। ਸਮਾਂ ਥੋੜਾ ਚੁਣੌਤੀਪੂਰਨ ਲੱਗ ਸਕਦਾ ਹੈ, ਪਰ ਯਾਦ ਰੱਖੋ ਕਿ ਹਰ ਮੁਸ਼ਕਲ ਦੇ ਬਾਅਦ ਰਾਹਤ ਜ਼ਰੂਰ ਮਿਲਦੀ ਹੈ। ਇਮਾਨਦਾਰੀ ਨਾਲ ਕੀਤੀ ਗੱਲਬਾਤ ਰਿਸ਼ਤੇ ਵਿੱਚ ਨਵੀਂ ਰੌਸ਼ਨੀ ਲਿਆ ਸਕਦੀ ਹੈ। ਧਨ ਰਾਸ਼ੀ, ਜੇ ਤੁਹਾਡਾ ਰਿਸ਼ਤਾ ਸੱਚਾਈ ਅਤੇ ਭਰੋਸੇ ਦੀ ਨੀਂਹ ਤੇ ਟਿਕਿਆ ਹੈ, ਤਾਂ ਕੋਈ ਵੀ ਪਰਿਸਥਿਤੀ ਉਸ ਨੂੰ ਕਮਜ਼ੋਰ ਨਹੀਂ ਕਰ ਸਕਦੀ। ਪਰ ਜੇ ਕਿਤੇ ਭਰੋਸੇ ਦੀ ਕਮੀ ਹੈ, ਤਾਂ ਅੱਜ ਹੀ ਉਸ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰੋ। ਇੱਕ ਸੱਚੀ ਪਹਿਲ ਰਿਸ਼ਤੇ ਨੂੰ ਬਚਾ ਸਕਦੀ ਹੈ। ਮਕਰ ਰਾਸ਼ੀ, ਅੱਜ ਨਵੇਂ ਰਿਸ਼ਤਿਆਂ ਦੀ ਸ਼ੁਰੂਆਤ ਲਈ ਸਮਾਂ ਅਨੁਕੂਲ ਹੈ। ਜੇ ਕਿਸੇ ਨਾਲ ਗੱਲਬਾਤ ਚੱਲ ਰਹੀ ਹੈ, ਤਾਂ ਉਹ ਅੱਜ ਇੱਕ ਨਵੇਂ ਅਤੇ ਖਾਸ ਮੋੜ ਤੇ ਪਹੁੰਚ ਸਕਦੀ ਹੈ। ਨਵੇਂ ਅਹਿਸਾਸ, ਨਵੀਆਂ ਉਮੀਦਾਂ ਅਤੇ ਭਵਿੱਖ ਦੇ ਖੂਬਸੂਰਤ ਸੁਪਨੇ ਤੁਹਾਨੂੰ ਆਕਰਸ਼ਿਤ ਕਰਨਗੇ। ਕੁੰਭ ਰਾਸ਼ੀ, ਅੱਜ ਮਨ ਵਿੱਚ ਨਕਾਰਾਤਮਕ ਵਿਚਾਰ ਆ ਸਕਦੇ ਹਨ, ਖਾਸ ਕਰਕੇ ਆਪਣੇ ਪਿਆਰ ਨੂੰ ਖੋ ਦੇਣ ਦਾ ਡਰ। ਪਰ ਇਹ ਸਿਰਫ ਮਨ ਦਾ ਭਰਮ ਹੈ। ਹਰ ਡਰ ਦੀ ਕੋਈ ਠੋਸ ਵਜ੍ਹਾ ਨਹੀਂ ਹੁੰਦੀ। ਮੀਨ ਰਾਸ਼ੀ, ਕਈ ਵਾਰ ਦਿਲ ਦੀ ਗੱਲ ਦਿਲ ਵਿੱਚ ਰੱਖਣ ਨਾਲ ਮਨ ਹੋਰ ਭਾਰੀ ਹੋ ਜਾਂਦਾ ਹੈ। ਅੱਜ ਆਪਣੇ ਜਜ਼ਬਾਤਾਂ ਨੂੰ ਕਿਸੇ ਪਿਆਰੇ ਮੈਸੇਜ, ਨੋਟ ਜਾਂ ਸ਼ਬਦਾਂ ਰਾਹੀਂ ਜ਼ਾਹਿਰ ਕਰੋ। ਇਸ ਨਾਲ ਨਾ ਸਿਰਫ ਤੁਹਾਡਾ ਮਨ ਹਲਕਾ ਹੋਵੇਗਾ, ਬਲਕਿ ਤੁਹਾਡਾ ਰਿਸ਼ਤਾ ਵੀ ਹੋਰ ਗਹਿਰਾਈ ਨਾਲ ਜੁੜੇਗਾ। ਅੱਜ ਦੇ ਰਾਸ਼ੀਫਲ ਦਾ ਅੰਤ ਕਰਦੇ ਹੋਏ ਮੈਂ ਤੁਹਾਨੂੰ ਇਹ ਯਾਦ ਦਿਵਾਉਣਾ ਚਾਹੁੰਦਾ ਹਾਂ ਕਿ ਗ੍ਰਹਿ ਦੀ ਸਥਿਤੀ ਸਿਰਫ ਇੱਕ ਦਿਸ਼ਾ ਸੂਚਕ ਹੈ। ਇਹ ਤੁਹਾਨੂੰ ਸੰਭਾਵਨਾਵਾਂ ਬਾਰੇ ਜਾਣਕਾਰੀ ਦਿੰਦੀ ਹੈ, ਪਰ ਅਸਲ ਰਿਸ਼ਤੇ ਦੀ ਮਜ਼ਬੂਤੀ ਤੁਹਾਡੇ ਆਪਣੇ ਵਿਸ਼ਵਾਸ, ਪਿਆਰ ਅਤੇ ਸੱਚਾਈ ਤੇ ਟਿਕੀ ਹੁੰਦੀ ਹੈ। ਜੋਤਿਸ਼ ਸਾਨੂੰ ਰਾਹ ਦਿਖਾਉਂਦਾ ਹੈ, ਪਰ ਜੀਵਨ ਦੀਆਂ ਗੱਲਾਂ ਨੂੰ ਸੁੰਦਰ ਬਣਾਉਣ ਦੀ ਤਾਕਤ ਸਾਡੇ ਆਪਣੇ ਹੱਥਾਂ ਵਿੱਚ ਹੈ। ਇਸ ਲਈ ਅੱਜ ਦੇ ਦਿਨ ਨੂੰ ਪਿਆਰ, ਸਮਝਦਾਰੀ ਅਤੇ ਧੀਰਜ ਨਾਲ ਜੀਓ। ਹਰ ਹਰ ਮਹਾਦੇਵ।